ਇਹ ਅਸੀਂ ਪਰਾਸ਼ ਦਿੰਨੇ ਆ ਉਹਨਾਂ ਨੂੰ।
ਕਾਲਾ ਕਾਲਾ ਨੁਸਖਾ।
ਕਾਲਾ ਕਾਲਾ ਨੁਸਖਾ, ਜਿਹੜਾ ਤੁਸੀਂ ਪਹਿਲਾਂ ਵੀ ਮੇਰੇ ਕਈ ਆਪਾਂ ਇੰਟਰਵਿਊ ਇਹਦੇ ਉੱਤੇ ਕਰ ਚੁੱਕੇ ਆ। ਇਸ ਦੇ ਹਾਂ ਇਹਦੇ ਸੇਵਨ ਦੇ ਨਾਲ ਤੁਸੀਂ ਆਪਣੀ ਉਸ ਗ੍ਰਸਤ ਜੀਵਨ ਨੂੰ, ਜਿਹੜੀ ਕਿ ਤੁਹਾਡੀ ਜਿਹੜੀ ਪਟੜੀ ਤੋਂ ਉਤਰ ਚੁੱਕੀ ਹੈ, ਤਾਂ ਉਸ ਨੂੰ ਦੁਬਾਰਾ ਪਟੜੀ ਤੇ ਲੈ ਕੇ ਆ ਸਕਦੇ ਹੋ ਔਰ ਵਧੀਆ ਤੁਸੀਂ ਜਿਹੜੀ ਆਪਣੀ ਇੱਕ ਲਾਈਫ ਨੂੰ ਇੰਜੋਏ ਕਰ ਸਕਦੇ ਹੋ।
ਇੱਕ ਸ਼ਖਸ ਤੁਹਾਡੇ ਕੋਲ ਬੈਠਾ ਵੀ ਸੀ, ਕੀ ਕਹਿ ਰਹੇ ਸੀ ਜੀ ਉਹ ਤੁਹਾਨੂੰ? ਚਲੋ ਨਾਮ ਤਾਂ ਤੁਸੀਂ ਨਾ ਲਿਓ, ਅਸੀਂ ਵੀ ਨਹੀਂ ਨਾਮ ਲੈਂਦੇ, ਪ੍ਰਾਈਵੇਸੀ ਦਾ ਵੀ ਧਿਆਨ ਰੱਖਾਂਗੇ। ਕੀ ਕਹਿ ਰਹੇ ਸੀ ਉਹ?
ਸਰ, ਉਹ ਤਾਂ ਸਰ, ਪ੍ਰੋਬਲਮ ਉਹਨਾਂ ਦੀ ਕੀ ਸੀਗੀ ਕਿ ਜਿਵੇਂ ਹੁਣ ਕਈ ਦਵਾਈ ਲੈ ਲੈਂਦੇ ਆ, ਕੋਈ ਟੀਕੇ ਟੂਕੇ ਲਵਾ ਲੈਂਦੇ ਆ, ਉਹ ਟੀਕਿਆਂ ਦੀ ਵਜ੍ਹਾ ਕਰਕੇ ਜਿਹੜਾ ਉਹਨੂੰ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਵੀਕਨੈਸ ਆ ਗਈ, ਤਾਂ ਉਹਦਾ ਜਿਹੜਾ ਗ੍ਰਸਤ ਜੀਵਨ ਸੀਗਾ, ਹਾਲਾਂਕਿ ਟੀਕੇ ਲੱਗੇ ਆ, ਤਾਂ ਤੁਸੀਂ ਇਹ ਦੇਖੋ ਕਿ ਉਹਦੀ ਉਮਰ ਕਿੰਨੀ ਸੀ, ਚਾਲੀ ਸਾਲ।
ਉਹਨਾਂ ਨੂੰ ਕੀ ਪ੍ਰੋਬਲਮ ਆਈ ਸੀ? ਟੀਕੇ ਕਰਕੇ, ਜਿਹੜੇ ਪਿੱਛੇ ਜੇ ਟੀਕੇ ਲੱਗੇ। ਠੀਕ ਹੈ।
ਗ੍ਰਸਤ ਜੀਵਨ ਉਹਦਾ ਬਿਲਕੁਲ ਪਟੜੀ ਤੋਂ ਉਤਰ ਚੁੱਕਿਆ ਸੀਗਾ। ਉਹ ਖੁਦ ਆਪਣੇ ਮੂੰਹੋਂ ਕਹਿ ਰਿਹਾ ਸੀਗਾ ਕਿ ਮੈਂ ਹੁਣ ਘਰੇ ਜਾਣ ਦੇ ਨਾ ਜਾਣ ਦੇ ਬਹਾਨੇ ਲੱਭਦਾ ਜਾਂ ਮੈਂ ਲੇਟ ਨਾਈਟ ਜਾਂਦਾ ਵੀ ਤਾਂ ਕਿ ਮੈਨੂੰ ਜਾ ਕੇ ਆਪਣੀ ਘਰ ਵਾਲੀ ਦਾ ਸਾਹਮਣਾ ਨਾ ਕਰਨਾ ਪਵੇ ਜਾਂ ਆਪਣੇ ਪਾਰਟਨਰ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਸੁਣਿਆ ਠੀਕ ਹੈ।
ਲੇਕਿਨ ਜਦੋਂ ਉਹ ਮੇਰੇ ਕੋਲੇ ਆਇਆ ਤੇ ਇਸ ਕਾਲੇ ਪਰਾਸ਼ ਦੇ ਸੇਵਨ ਦੇ ਨਾਲ ਹੀ ਅੱਜ ਉਹਦੀ ਵਰਡਿੰਗ ਸੀਗੀ ਕਿ ਡਾਕਟਰ ਸਾਹਿਬ, ਮੈਂ ਦੁਬਾਰਾ ਤੋਂ ਜਵਾਨੀ ਜੀਣ ਲੱਗ ਗਿਆ। ਜਿਹੜੀ ਮੇਰੀ ਜਵਾਨੀ ਖਤਮ ਹੋ ਗਈ ਸੀ ਉਮਰ ਤੋਂ ਪਹਿਲਾਂ ਹੀ, ਅੱਜ ਤੁਹਾਡੀ ਇਸ ਦਵਾਈ ਦੀ ਬਦੌਲਤ ਮੈਂ ਦੁਬਾਰਾ ਤੋਂ ਜਵਾਨ ਹੋ ਗਿਆ।